ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ।
ਹਾਂਜੀ, ਅੱਛਾ, ਇੱਕ ਮਿਤੀ 1/5/25 ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਮੀਤ ਸਿੰਘ ਵਾਸੀ ਘੋਲੀਆ ਖੁਰਦ ਦੇ ਖੇਤਾਂ ਵਿੱਚ ਡੈੱਡ ਬੋਡੀ ਪਈ ਹੈ, ਜਿਸ 'ਤੇ ਪੂਰਨ ਸਿੰਘ SHO ਥਾਣਾ ਨਿਹਾਲ ਸਿੰਘ ਵਾਲਾ ਵੱਲੋਂ ਮੌਕਾ ਪਰ ਪੁੱਜ ਕੇ ਚੈੱਕ ਕਰਨ 'ਤੇ ਡੈੱਡ ਬੋਡੀ ਦੀ ਪਹਿਚਾਣ ਪ੍ਰਵਾਸੀ ਮਜ਼ਦੂਰ ਵਿਜੇ ਰਾਮ ਪੁੱਤਰ ਵਿਦੇ ਰਾਮ ਵਾਸੀ ਮਾਨਾ ਚੌਂਕ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਵਜੋਂ ਹੋਈ ਸੀ, ਜੋ ਗੁਰਮੀਤ ਸਿੰਘ ਉਰਫ ਕਾਕਾ ਦੀ ਮੋਟਰ ਪਰ ਆਪਣੇ ਦੋ ਸਾਥੀਆਂ ਸਮੇਤ ਕਣਕ ਦੀ ਵਾਢੀ ਲਈ ਆਏ ਸੀ, ਜਿਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਸੀ, ਜਿਸ 'ਤੇ ਸ੍ਰੀ ਅਜੇ ਗਾਂਧੀ SSP ਸਾਹਿਬ ਮੋਗਾ ਜੀ ਦੀਆਂ ਹਦਾਇਤਾਂ 'ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਪਤਾ ਲੱਗਾ ਕਿ ਵਿਜੇ ਰਾਮ ਦੇ ਸਾਥੀਆਂ ਨੇ ਹੀ ਮਹੇਸ਼ ਰਾਮ ਅਤੇ ਰਾਮ ਸਨ ਵਾਸੀਆਂ ਬਿਹਾਰ ਨੇ ਹੀ ਮਿਤੀ 4/30/4/25 ਅਤੇ ਮਿਤੀ 21/5/25 ਦੀ ਦਰਮਿਆਨੀ ਰਾਤ ਨੂੰ ਤੇਜ਼ਧਾਰ ਹਥਿਆਰਾਂ ਨਾਲ ਵਿਜੇ ਰਾਮ ਦਾ ਕਤਲ ਕੀਤਾ ਸੀ।
ਜਿਹੜਾ ਕਤਲ ਕੀਤਾ ਜੀ, ਉਹ ਕੌਣ ਸੀ ਜੀ?
ਇਹ ਜਿਹੜੇ ਕਤਲ ਕਰਨ ਵਾਲੇ ਉਹਦੇ ਸਾਥੀ ਸੀਗੇ, ਉਹਦੇ ਨਾਲ ਹੀ ਜਿਹੜਾ ਕਣਕ ਵੱਢਣ ਦੇ ਸੀਜ਼ਨ ਲਾਉਣ ਲਈ ਆਏ ਸੀਗੇ।
ਕਤਲ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਜਿਹੜਾ ਮਹੇਸ਼ ਕੁਮਾਰ ਹੈ ਉਹਦੀ ਭਰਜਾਈ ਨਾਲ ਜਿਹੜਾ ਗੱਲਾਂ ਕਰਦਾ ਸੀ ਫੋਨ ਦੇ ਉੱਪਰ, ਜਿਹੜਾ ਉਹਦੀ ਵਜ੍ਹਾ ਰੰਜਿਸ਼ ਕਰਕੇ ਜਿਹੜਾ ਮਹੇਸ਼ ਕੁਮਾਰ ਅਤੇ ਉਹਦੇ ਸਾਥੀ ਰਾਮ ਸਨ ਨੇ ਜਿਹੜਾ ਕਤਲ ਕੀਤਾ।
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ।
ਉਹ ਜਾਣਕਾਰੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ।
ਹਾਂਜੀ, ਅੱਛਾ, ਇੱਕ ਮਿਤੀ 1/5/25 ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਮੀਤ ਸਿੰਘ ਵਾਸੀ ਘੋਲੀਆ ਖੁਰਦ ਦੇ ਖੇਤਾਂ ਵਿੱਚ ਡੈੱਡ ਬੋਡੀ ਪਈ ਹੈ, ਜਿਸ 'ਤੇ ਪੂਰਨ ਸਿੰਘ SHO ਥਾਣਾ ਨਿਹਾਲ ਸਿੰਘ ਵਾਲਾ ਵੱਲੋਂ ਮੌਕਾ ਪਰ ਪੁੱਜ ਕੇ ਚੈੱਕ ਕਰਨ 'ਤੇ ਡੈੱਡ ਬੋਡੀ ਦੀ ਪਹਿਚਾਣ ਪ੍ਰਵਾਸੀ ਮਜ਼ਦੂਰ ਵਿਜੇ ਰਾਮ ਪੁੱਤਰ ਵਿਦੇ ਰਾਮ ਵਾਸੀ ਮਾਨਾ ਚੌਂਕ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਵਜੋਂ ਹੋਈ ਸੀ, ਜੋ ਗੁਰਮੀਤ ਸਿੰਘ ਉਰਫ ਕਾਕਾ ਦੀ ਮੋਟਰ ਪਰ ਆਪਣੇ ਦੋ ਸਾਥੀਆਂ ਸਮੇਤ ਕਣਕ ਦੀ ਵਾਢੀ ਲਈ ਆਏ ਸੀ, ਜਿਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਸੀ, ਜਿਸ 'ਤੇ ਸ੍ਰੀ ਅਜੇ ਗਾਂਧੀ SSP ਸਾਹਿਬ ਮੋਗਾ ਜੀ ਦੀਆਂ ਹਦਾਇਤਾਂ 'ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਪਤਾ ਲੱਗਾ ਕਿ ਵਿਜੇ ਰਾਮ ਦੇ ਸਾਥੀਆਂ ਨੇ ਹੀ ਮਹੇਸ਼ ਰਾਮ ਅਤੇ ਰਾਮ ਸਨ ਵਾਸੀਆਂ ਬਿਹਾਰ ਨੇ ਹੀ ਮਿਤੀ 4/30/4/25 ਅਤੇ ਮਿਤੀ 21/5/25 ਦੀ ਦਰਮਿਆਨੀ ਰਾਤ ਨੂੰ ਤੇਜ਼ਧਾਰ ਹਥਿਆਰਾਂ ਨਾਲ ਵਿਜੇ ਰਾਮ ਦਾ ਕਤਲ ਕੀਤਾ ਸੀ।
ਜਿਹੜਾ ਕਤਲ ਕੀਤਾ ਜੀ, ਉਹ ਕੌਣ ਸੀ ਜੀ?
ਇਹ ਜਿਹੜੇ ਕਤਲ ਕਰਨ ਵਾਲੇ ਉਹਦੇ ਸਾਥੀ ਸੀਗੇ, ਉਹਦੇ ਨਾਲ ਹੀ ਜਿਹੜਾ ਕਣਕ ਵੱਢਣ ਦੇ ਸੀਜ਼ਨ ਲਾਉਣ ਲਈ ਆਏ ਸੀਗੇ।
ਕਤਲ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਜਿਹੜਾ ਮਹੇਸ਼ ਕੁਮਾਰ ਹੈ ਉਹਦੀ ਭਰਜਾਈ ਨਾਲ ਜਿਹੜਾ ਗੱਲਾਂ ਕਰਦਾ ਸੀ ਫੋਨ ਦੇ ਉੱਪਰ, ਜਿਹੜਾ ਉਹਦੀ ਵਜ੍ਹਾ ਰੰਜਿਸ਼ ਕਰਕੇ ਜਿਹੜਾ ਮਹੇਸ਼ ਕੁਮਾਰ ਤੇ ਉਹਦੇ ਸਾਥੀ ਰਾਮ ਸਰਨ ਨੇ ਜਿਹੜਾ ਕਤਲ ਕੀਤਾ।
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ?
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ।